ਵਾਹਿਗੁਰੂ ਵਾਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੋਪ ਕਰਦੇ ਹਾਂ ਜੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਅੱਜ ਆਪਾਂ ਫੇਰ ਵਿਚਾਰ ਕਰਾਂਗੇ ਜੀ ਆਪਾਂ ਆਪਣੀ ਸਿੰਘਾਂ ਦੀ ਪਹਿਚਾਣ ਕੀ ਹੈ ਤੇ ਹੁਣ ਸਿੰਘਾਂ ਨੇ ਆਪਣੀ ਪਹਿਚਾਣ ਕਿਵੇਂ ਗਵਾ ਲਈ ਹੈ। ਸੋ ਆਪਾਂ ਇਸ 'ਤੇ ਆਪਾਂ ਅੱਜ ਗੱਲ ਕਰਾਂਗੇ ਜੀ, ਵਿਚਾਰ ਕਰਾਂਗੇ। ਸੋ ਵਾਹਿਗੁਰੂ ਜੀ, ਸਾਡੇ ਗੁਰੂ ਪਿਤਾ ਧੰਨ ਧੰਨ ਦਸ਼ਮੇਸ਼ ਕਲਗੀਆਂ ਵਾਲੇ, ਬਾਜਾਂ ਵਾਲੇ, ਸਰਬੰਸਦਾਨੀ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਕੀਤੀ, ਖਾਲਸਾ ਪ੍ਰਗਟ ਕੀਤਾ। ਪੰਜ ਸਿਰਾਂ ਦੀ ਮੰਗ ਕਰਕੇ ਉਹਨਾਂ ਨੂੰ ਖਾਲਸੇ ਸਜਾਇਆ, ਅੰਮ੍ਰਿਤ ਛਕਾਇਆ, ਅੰਮ੍ਰਿਤ ਪਾਨ ਕਰਾਇਆ ਤੇ ਖਾਲਸੇ ਸਜਾਇਆ ਵਾਹਿਗੁਰੂ ਜੀ। ਉਸ ਤੋਂ ਲੈ ਕੇ ਹੁਣ ਤੱਕ ਵਾਹਿਗੁਰੂ ਜੀ, ਗੁਰੂ ਪਿਤਾ ਨੂੰ ਤਾਂ ਆਸ ਸੀਗੀ ਕਿ ਮੇਰਾ ਖਾਲਸਾ ਇੱਦਾਂ ਹੀ ਸਜਿਆ ਰਹੂਗਾ। ਸੋ ਜੋ ਉਹਨਾਂ ਦੇ ਬੱਚੇ ਗਾਹਾਂ ਗਾਹਾਂ ਅੱਗੇ ਅੱਗੇ ਉਸ ਰਾਹ 'ਤੇ ਨਹੀਂ ਚੱਲ ਪਾਏ ਜੀ। ਸੋ ਹੁਣ ਜਿਹੜਾ ਯੁੱਗ ਆ ਚੁੱਕਿਆ ਹੈ ਉਹ ਇੰਨਾ ਬਦਲ ਚੁੱਕੇ ਨੇ ਬੱਚੇ ਪਰਮਾਤਮਾ ਦੇ, ਉਸ ਗੁਰੂ ਪਿਤਾ ਦੇ ਬੱਚੇ ਇੰਨੇ ਭਟਕ ਚੁੱਕੇ ਨੇ ਕਿ ਉਹਨਾਂ ਨੇ ਆਪਣੀ ਪਹਿਚਾਣ ਗਵਾ ਲਈ ਹੈ। ਉਹ ਕਿਉਂ ਗਵਾ ਲਈ ਹੈ ਅਤੇ ਕਿਵੇਂ ਗਵਾ ਲਈ ਹੈ, ਆਪਾਂ ਇਸ ਬਾਰੇ ਗੱਲ ਕਰਾਂਗੇ ਵਾਹਿਗੁਰੂ ਜੀ। ਸੋ ਪਹਿਲਾਂ ਮੈਂ ਆਪਣੇ 'ਤੇ ਹੀ ਗੱਲ ਲੈ ਕੇ ਆਵਾਂਗੀ ਵਾਹਿਗੁਰੂ ਜੀ। ਜਿੱਦਾਂ ਜਿੱਦਾਂ ਆਪਣੀ ਪਰਵਰਿਸ਼ ਹੁੰਦੀ ਹੈ, ਜਿੱਦਾਂ ਜਿੱਦਾਂ ਆਪਾਂ ਜਿੱਥੇ ਰਹਿ ਰਹੇ ਹਾਂ, ਜਿੱਦਾਂ ਦਾ ਆਪਾਂ ਸੰਗ ਕਰਦੇ ਹਾਂ, ਆਪਾਂ ਉੱਦਾਂ ਦੇ ਹੀ ਬਣ ਜਾਂਦੇ ਹਾਂ। ਸੋ ਕਈ ਸਾਲਾਂ ਤੋਂ, ਕਈ ਸੈਂਚਰੀਆਂ ਹੀ ਲਗਾ ਲਓ, ਕਈ ਸੈਂਚਰੀਆਂ ਤੋਂ ਕੁਛ ਐਸਾ ਹੋ ਰਿਹਾ ਹੈ ਕਿ ਸਿੱਖ ਜੋ ਹਨ ਉਹ ਆਪਣਾ ਮੂਲ ਜੋ ਹਨ ਉਹ ਨਹੀਂ ਪਛਾਣ ਰਹੇ, ਉਹ ਭੁੱਲ ਗਏ ਹਨ ਕਿ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ। ਨਾਮ ਬੰਦਗੀ ਜੀਵਨ ਦੇ ਵਿੱਚੋਂ ਨਿਕਲ ਜਾਂਦੀ ਹੈ ਤਾਂ ਫਿਰ ਜੀਵਨ ਤੁਹਾਨੂੰ ਪਤਾ ਹੈ ਕੂੜ ਦਾ ਪਸਾਰਾ ਹੈ ਵਾਹਿਗੁਰੂ ਜੀ। ਸੋ ਗੁਰੂ ਪਿਤਾ ਨੇ ਜਦੋਂ ਖਾਲਸਾ ਸਾਜਿਆ ਸੀ, ਉਹਨਾਂ ਨੇ ਖਾਲਸਾ ਪ੍ਰਗਟ ਕੀਤਾ ਸੀ ਪੰਜ ਸਿਰਾਂ ਦੀ ਮੰਗ ਕਰਕੇ, ਉਹਨਾਂ ਨੂੰ ਨਾਮ ਬੰਦਗੀ ਦੀ ਦਾਤ ਦੇ ਕੇ। ਸੋ ਵਾਹਿਗੁਰੂ ਜੀ ਤਾਂ ਖਾਲਸੇ ਸਜੇ ਸਨ। ਉਹ ਇੱਦਾਂ ਹੀ ਨਹੀਂ ਸੀ ਕਿ ਜਿੱਦਾਂ ਆਪਾਂ ਹੁਣ ਆਮ ਹੀ ਕੋਈ ਵੀ ਜਾਂਦਾ ਹੈ ਗੁਰਦੁਆਰਾ ਸਾਹਿਬ ਵਿੱਚ, ਕਹਿ ਦਿੰਦਾ ਹੈ ਜੀ ਮੈਂ ਅੰਮ੍ਰਿਤ ਛਕਣਾ ਹੈ ਅਤੇ ਉਸਨੂੰ ਛਕਾ ਦਿੱਤਾ ਜਾਂਦਾ ਹੈ। ਨਹੀਂ ਵਾਹਿਗੁਰੂ ਜੀ, ਵੈਸੇ ਇਹ ਅੰਮ੍ਰਿਤ ਦੀ ਮਰਿਆਦਾ ਨਹੀਂ ਹੈ। ਅੰਮ੍ਰਿਤ ਛਕਣ ਦੀ ਮਰਿਆਦਾ ਬਹੁਤ ਹੀ ਜ਼ਿਆਦਾ ਸਖਤ ਹੈ, ਜੋ ਕਿ ਆਪਣੇ ਅੱਜ ਕੱਲ੍ਹ ਦੇ ਸਿੰਘ ਸਾਰੇ ਹੀ ਭੁੱਲ ਚੁੱਕੇ ਹਨ। ਸੋ ਕਿਉਂਕਿ ਜਿਸ ਤਰ੍ਹਾਂ ਦਾ ਆਪਣਾ ਇਹ ਜੋ ਯੁੱਗ ਚੱਲ ਰਿਹਾ ਹੈ, ਜਿਸ ਤਰ੍ਹਾਂ ਦੀ ਆਪਣੀ ਇਹ ਰੀਤ ਚੱਲ ਰਹੀ ਹੈ ਬੱਚਿਆਂ ਦੀ ਅੱਗੇ ਅਗਾਂਹ ਤੋਂ ਅਗਾਂਹ। ਸੋ ਗਿਆਨੀਆਂ ਨੂੰ ਵੀ ਇੱਦਾਂ ਸੀ, ਜੋ ਵੀ ਛਕਾਉਂਦੇ ਹਨ ਅੰਮ੍ਰਿਤ, ਕਿ ਚਲੋ ਕੋਈ ਨਹੀਂ, ਅੰਮ੍ਰਿਤ ਤਾਂ ਛਕਣ ਆਏ, ਚਲੋ ਜਿਵੇਂ ਮਰਜ਼ੀ ਆਏ। ਪਰ ਅੰਮ੍ਰਿਤ ਛਕਣ ਤੋਂ ਪਹਿਲਾਂ ਗੁਰੂ ਪਿਤਾ ਜੀ ਨੇ ਸਾਨੂੰ ਮਰਿਆਦਾ ਦੱਸੀ ਹੈ ਕਿ ਸਾਨੂੰ ਇੱਕ ਸਾਲ ਰਹਿਤ ਮਰਿਆਦਾ ਕਰਨੀ ਹੁੰਦੀ ਹੈ। ਜੇ ਤਾਂ ਉਸ ਰਹਿਤ ਮਰਿਆਦਾ ਦੇ ਅੰਦਰ ਆਪਾਂ ਰਹਿ ਜਾਂਦੇ ਹਾਂ ਜਾਂ ਉਹ ਮਰਿਆਦਾ ਆਪਾਂ ਫੋਲੋ ਕਰਦੇ ਹਾਂ, ਤਾਂ ਹੀ ਆਪਾਂ ਅੰਮ੍ਰਿਤ ਛਕ ਸਕਦੇ ਹਾਂ, ਨਹੀਂ ਤੇ ਨਹੀਂ ਛਕ ਸਕਦੇ, ਕਿਉਂਕਿ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਰਿਆਦਾ ਫੋਲੋ ਕਰਨੀ ਪੈਂਦੀ ਹੈ ਵਾਹਿਗੁਰੂ। ਸੋ ਇਸੇ ਕਰਕੇ ਅੱਜ ਕੱਲ੍ਹ ਦਾ ਜੋ ਅੰਮ੍ਰਿਤ ਹੈ, ਜੋ ਅੰਮ੍ਰਿਤ ਛਕਿਆ ਹੈ ਕਿਸੇ ਨੇ ਵੀ, ਚਲੋ ਛਕਿਆ, ਕੋਈ ਛਕ ਰਿਹਾ ਹੈ ਤੇ ਕਿਸੇ ਨੇ ਪਹਿਲਾਂ ਵੀ ਕਈ ਕਈ ਸਾਲ ਦੇ ਛਕੇ ਹੋਏ ਹਨ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅੰਮ੍ਰਿਤ ਛਕਣਾ ਕਿਸ ਨੂੰ ਕਹਿੰਦੇ ਹਨ, ਕਿਉਂਕਿ ਉਹ ਮਰਿਆਦਾ ਫੋਲੋ ਨਹੀਂ ਕਰਵਾਈ ਗਈ, ਨਾਮ ਬੰਦਗੀ ਨਹੀਂ ਕਰਵਾਈ ਗਈ। ਬਸ ਇੱਦਾਂ ਹੀ ਹਰ ਕੋਈ ਆਉਂਦਾ ਹੈ ਤੇ ਅੰਮ੍ਰਿਤ ਛਕ ਲੈਂਦਾ ਹੈ, ਉਸ ਤੋਂ ਬਾਅਦ ਆਪਣਾ ਜੀਵਨ ਆਪਣੀ ਮਰਜ਼ੀ ਅਨੁਸਾਰ ਜੀਣ ਲੱਗ ਜਾਂਦਾ ਹੈ। ਸੋ ਇੱਦਾਂ ਕੁਝ ਵੀ ਨਹੀਂ ਹੈ ਵਾਹਿਗੁਰੂ ਜੀ। ਇਸੀ ਕਰਕੇ ਹੀ ਤਾਂ ਹੁਣ ਜੋ ਖਾਲਸਾ ਹੈ ਉਹ ਪਿਓਰ ਖਾਲਸਾ ਨਹੀਂ ਰਿਹਾ ਹੈ, ਕਿਉਂਕਿ ਅੰਮ੍ਰਿਤ ਦੀ ਮਰਿਆਦਾ ਦਾ ਹੀ ਨਹੀਂ ਪਤਾ ਕਿ ਅੰਮ੍ਰਿਤ ਛਕਣ ਤੋਂ ਪਹਿਲਾਂ ਕਿਹੜੀ ਮਰਿਆਦਾ ਹੈ, ਅੰਮ੍ਰਿਤ ਛਕਣ ਤੋਂ ਬਾਅਦ ਕਿਹੜੀ ਮਰਿਆਦਾ ਹੈ। ਸੋ ਵਾਹਿਗੁਰੂ ਜੀ, ਅੱਜ ਆਪਾਂ ਉਸੇ ਬਾਰੇ ਗੱਲ ਕਰਦੇ ਹਾਂ। ਸੋ ਵਾਹਿਗੁਰੂ ਜੀ, ਜਿਨ੍ਹਾਂ ਨੇ ਅੰਮ੍ਰਿਤ ਪਹਿਲਾਂ ਛਕ ਰੱਖਿਆ ਹੈ, ਸੋ ਆਪਾਂ ਵੀ ਉਹਨਾਂ ਨੂੰ ਫੋਲੋ ਕਰ ਰਹੇ ਸੀ ਕਿ ਅੰਮ੍ਰਿਤ ਛਕ ਲਿਆ, ਕੇਸ ਵੀ ਕਤਲ ਕਰਾਈ ਜਾਂਦੇ ਨੇ, ਜਿਵੇਂ ਆਪਣੀਆਂ ਭੈਣਾਂ ਮਾਤਾਵਾਂ ਹਨ, ਥਰੈਡਿੰਗ ਵਗੈਰਾ ਕਰਾਉਂਦੀਆਂ ਰਹਿੰਦੀਆਂ ਹਨ। ਸੋ ਇਹ ਬਹੁਤ ਗਲਤ ਹੈ ਜੀ। ਮੈਂ ਪਹਿਲਾਂ ਪਿੱਛੇ ਇੱਕ ਵੀਡੀਓ ਬਣਾਈ ਹੈ, ਆਪ ਜੀ ਉਹ ਦੇਖ ਸਕਦੇ ਹੋ, ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਮੇਕਅਪ ਨਹੀਂ ਕਰਨਾ ਹੁੰਦਾ। ਤੇ ਮਾਤਾਵਾਂ ਭੈਣਾਂ ਕੀ ਕਰਦੀਆਂ ਹਨ, ਅੰਮ੍ਰਿਤ ਛਕਣ ਤੋਂ ਬਾਅਦ ਵੀ ਪੋਨੀ ਕਰ ਲੈਂਦੀਆਂ ਹਨ, ਨੱਚਦੀਆਂ ਵੀ ਹਨ, ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਂਦੀਆਂ ਹਨ। ਮੈਂ ਆਪਣੇ 'ਤੇ ਵੀ ਗੱਲ ਲੈ ਕੇ ਆਵਾਂਗੀ, ਅਸੀਂ ਵੀ ਇੱਦਾਂ ਹੀ ਕਰਦੇ ਸੀ, ਪਰ ਵਾਹਿਗੁਰੂ ਜੀ ਨੇ ਤਰਸ ਕੀਤਾ, ਮਿਹਰ ਕੀਤੀ, ਇਸ ਬੱਚੀ ਨੂੰ ਬਖਸ਼ ਲਿਆ। ਬਹੁਤ ਬਹੁਤ ਧੰਨਵਾਦ ਮੇਰੇ ਪਿਤਾ, ਗੁਰੂ ਪਿਤਾ ਦਸ਼ਮੇਸ਼ ਪਿਤਾ ਜੀ ਦਾ ਬਹੁਤ ਬਹੁਤ ਧੰਨਵਾਦ, ਮੈਨੂੰ ਮੱਤ ਬਖਸ਼ੀ। ਸੋ ਵਾਹਿਗੁਰੂ ਜੀ, ਆਪਾਂ ਇਹੀ ਅਰਦਾਸਾਂ ਕਰਦੇ ਹਾਂ ਕਿ ਵਾਹਿਗੁਰੂ ਜੀ ਨੇ ਸਾਨੂੰ ਸੁਮੱਤ ਬਖਸ਼ੀ ਹੈ, ਸਭ ਨੂੰ ਸੁਮੱਤ ਬਖਸ਼ਣ। ਸੋ ਜਿਨ੍ਹਾਂ ਮੇਰੀਆਂ ਭੈਣਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ, ਉਹਨਾਂ ਨੂੰ ਬੇਨਤੀ ਹੈ ਕਿ ਭੈਣੋ, ਅੰਮ੍ਰਿਤ ਛਕ ਕੇ ਆਪਾਂ ਨੇ ਕੋਈ ਵੀ ਅਜਿਹਾ ਫੈਸ਼ਨ ਨਹੀਂ ਕਰਨਾ ਹੈ। ਜੇ ਤੁਸੀਂ ਕਰਨਾ ਹੈ ਤਾਂ ਤੁਸੀਂ ਅੰਮ੍ਰਿਤ ਨਹੀਂ ਰੱਖ ਸਕਦੇ, ਤਾਂ ਤੁਹਾਨੂੰ ਅੰਮ੍ਰਿਤ ਛੱਡਣਾ ਪੈਣਾ ਹੈ, ਕਿਉਂਕਿ ਜੇ ਤੁਸੀਂ ਇੱਦਾਂ ਹੀ ਕਰਦੇ ਰਹੇ, ਮੇਕਅਪ ਵੀ ਕਰਦੇ ਰਹੇ ਅਤੇ ਸਿਰ ਨੰਗਾ ਰੱਖਿਆ ਅਤੇ ਮਰਿਆਦਾ ਨਾ ਫੋਲੋ ਕੀਤੀ, ਤਾਂ ਫਿਰ ਤੁਸੀਂ ਪਾਪ ਕਰ ਰਹੇ ਹੋ। ਸੋ ਇਸ ਤੋਂ ਵੀ ਆਪਾਂ ਨੂੰ ਸਜ਼ਾ ਹੀ ਮਿਲਦੀ ਹੈ, ਚਾਹੇ ਆਪਾਂ ਜਾਣੇ ਅਣਜਾਣੇ 'ਚ ਆਪਾਂ ਕੁਛ ਵੀ ਕਰ ਰਹੇ ਹਾਂ। ਸੋ ਇਸੇ ਕਰਕੇ ਜਿਨ੍ਹਾਂ ਤੱਕ ਵੀ ਮੇਰੀ ਇਹ ਵੀਡੀਓ ਪਹੁੰਚਦੀ ਹੈ, ਜਿਨ੍ਹਾਂ ਦੇ ਕੰਨਾਂ ਦੇ ਵਿੱਚ ਥੋੜ੍ਹੀ ਬਹੁਤੀ ਆਵਾਜ਼ ਇਸ ਨਿਮਾਣੀ ਦੀ ਪੈ ਰਹੀ ਹੈ, ਉਹ ਅੱਗੇ ਤੋਂ ਸੁਚੇਤ ਹੋ ਜਾਣ ਅਤੇ ਆਪਣੇ ਜੀਵਨ ਦੇ ਵਿੱਚ ਇਹ ਗੱਲਾਂ ਲੈ ਕੇ ਆਪਣਾ ਇਹ ਚੀਜ਼ਾਂ ਨਾ ਕਰਨ ਜੀ। ਸੋ ਇਹੀ ਬੇਨਤੀ ਹੈ ਕਿ ਜੋ ਭੈਣਾਂ ਮੇਕਅਪ ਕਰਦੀਆਂ ਨੇ, ਨੱਚਦੀਆਂ ਨੇ, ਪੋਨੀਆਂ ਕਰਦੀਆਂ, ਸਿਰ ਨੰਗਾ ਰੱਖਦੀਆਂ ਹਨ ਅਤੇ ਕੇਸ ਕਤਲ ਕਰਦੀਆਂ ਹਨ, ਚਾਹੇ ਥਰੈਡਿੰਗ ਦੇ ਹਨ, ਚਾਹੇ ਚਿਹਰੇ ਦੇ ਫੇਸ ਕਿਤੇ ਦੇ ਵੀ ਹਨ, ਅਤੇ ਉਹ ਨਾ ਕਰਨ ਜੀ ਅਤੇ ਮਰਿਆਦਾ ਫੋਲੋ ਕਰਨ। ਅਤੇ ਮਰਿਆਦਾ ਇਹ ਵੀ ਹੈ ਕਿ ਨਾ ਤਾਂ ਆਪਾਂ ਨੇ ਨੱਚਣਾ ਹੁੰਦਾ ਹੈ। ਸੋ ਨੱਚਣ ਦੀ ਜਿਹੜੀ ਮਰਿਆਦਾ ਹੈ, ਇਹ ਗੁਰੂ ਪਿਤਾ ਨੇ ਸਾਨੂੰ ਨਹੀਂ ਸਿਖਾਈ। ਸਾਡੇ ਗੁਰੂ ਪਿਤਾ ਨੇ ਕਿਹਾ ਹੈ ਜੇ ਨੱਚਣਾ ਹੈ ਤਾਂ ਸਾਨੂੰ ਜੰਗਾਂ ਦੇ ਵਿੱਚ ਨੱਚਣਾ ਹੈ, ਜੰਗਜੂ। ਹਾਂਜੀ, ਆਪਾਂ ਨੂੰ ਗੁਰੂ ਪਿਤਾ ਨੇ ਕਿਹਾ ਹੈ ਸਿੰਘ ਸਿੰਘ ਜਾਂ ਸਿੰਘਣੇ ਜੇ ਨੱਚ ਸਕਦੇ ਹਨ, ਉਹ ਜੰਗਾਂ ਦੇ ਵਿੱਚ ਹੀ ਉੱਥੇ ਆਪਣਾ ਜੋਹਰ ਦਿਖਾਉਂਦੇ ਨੇ। ਵਾਹਿਗੁਰੂ ਜੀ, ਸਾਨੂੰ ਇੱਦਾਂ ਨੱਚਣਾ ਨਹੀਂ ਚਾਹੀਦਾ। ਵਾਹਿਗੁਰੂ ਜੀ, ਸਾਨੂੰ ਨੱਚਣ ਲਈ ਤਾਂ ਕਿਹਾ ਹੀ ਨਹੀਂ ਵਾਹਿਗੁਰੂ ਨੇ। ਸੋ ਅਸੀਂ ਨਚਾਰ ਨਹੀਂ ਹਾਂ ਵਾਹਿਗੁਰੂ ਜੀ। ਸੋ ਅਸੀਂ ਭੁੱਲੇ ਭਟਕੇ ਹਾਂ, ਅਸੀਂ ਭੁੱਲੇ ਭਟਕੇ ਸੀ ਅਤੇ ਬਹੁਤ ਭੁੱਲੇ ਭਟਕੇ ਹਾਲੇ ਵੀ ਹਨ। ਸੋ ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ਣ ਸਾਰਿਆਂ ਨੂੰ ਹੀ ਕਿ ਨੱਚਣਾ ਸਾਡੇ ਵਿਰਸੇ ਦੇ ਵਿੱਚ ਨਹੀਂ ਸੀ, ਸਾਡੇ ਗੁਰੂ ਪਿਤਾ ਨੇ ਸਾਨੂੰ ਨਹੀਂ ਸਿਖਾਇਆ ਕਿ ਅਸੀਂ ਨੱਚਣਾ ਹੈ। ਇਹ ਨਚਾਰਾਂ ਦਾ ਕੰਮ ਸੀ, ਇਹ ਬਾਹਰੋਂ ਹੀ ਆਇਆ ਹੈ। ਸੋ ਅਸੀਂ ਸਿੱਖ ਕੌਮਾਂ ਇਹ ਨੱਚਣ ਲਈ ਨਹੀਂ ਆਈਆਂ, ਇਹ ਤਾਂ ਯੋਧਿਆਂ, ਜਿਵੇਂ ਆ ਸਾਡੀ ਧਰਤੀ ਜੋ ਹੈ ਯੋਧੇ ਪੀਰੇ ਪੈਗੰਬਰਾਂ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ ਵਾਹਿਗੁਰੂ ਜੀ, ਇਹ ਨਚਾਰਾਂ ਦੀ ਧਰਤੀ ਨਹੀਂ ਹੈ। ਸੋ ਆਪਾਂ ਨੇ ਕੀ ਕੀਤਾ ਹੈ, ਆਪਾਂ ਨੇ ਆਪਣੀ ਧਰਤੀ ਨੂੰ ਇੰਨਾ ਕੁ ਭ੍ਰਸ਼ਟ ਕਰ ਦਿੱਤਾ ਹੈ, ਸ਼ਾਇਦ ਆਪਣੀ ਧਰਤੀ ਨੂੰ ਵੀ ਹੁਣ ਇੰਨਾ ਬੋਝ ਲੱਗ ਰਿਹਾ ਹੈ। ਵਾਹਿਗੁਰੂ ਜੀ, ਇਸ ਕਰਕੇ ਆਪ ਸਭ ਨੂੰ ਬੇਨਤੀਆਂ ਹਨ ਕਿ ਗੁਰੂ ਪਿਤਾ ਦੀ ਕਹੀ ਹੋਈ ਗੱਲਾਂ ਨੂੰ ਮੰਨੋ, ਕਿਉਂਕਿ ਜੋ ਗੁਰੂ ਪਿਤਾ ਦੀ ਗੁਰਬਾਣੀ ਕਹਿ ਰਹੀ ਹੈ, ਗੁਰੂ ਦਾ ਫਰਮਾਨ ਹੈ, ਗੁਰੂ ਜੀ ਨੇ ਸਾਨੂੰ ਜੋ ਸਮਝਾਇਆ ਹੈ, ਉਹ ਅਸੀਂ ਭਟਕੇ ਹੋਏ ਸੀ, ਸਾਨੂੰ ਮੱਤ ਬਖਸ਼ੀ ਵਾਹਿਗੁਰੂ ਜੀ ਨੇ। ਆਪ ਜੀ ਨੂੰ ਵੀ ਬੇਨਤੀਆਂ ਹਨ ਕਿ ਅੰਮ੍ਰਿਤ ਛਕਣ ਤੋਂ ਬਾਅਦ ਇਹ ਸਭ ਕੁਝ ਨਾ ਕੀਤਾ ਜਾਵੇ। ਅਤੇ ਇੱਦਾਂ ਹੀ ਮੇਰੇ ਭਰਾਵਾਂ ਦੀ ਗੱਲ ਆਉਂਦੀ ਹੈ, ਵਾਹਿਗੁਰੂ ਜੀ, ਭਰਾ ਵੀ ਸਾਡੇ ਭਟਕੇ ਹੋਏ ਹਨ। ਹੁਣ ਭਰਾਵਾਂ ਦੀ ਗੱਲ, ਭਰਾ ਕੀ ਕੀ ਕਰਦੇ ਹਨ?
ਸਾਡੇ ਲਗਾ ਲਓ।
ਸਿਰਾਂ 'ਤੇ ਪੱਗਾਂ ਸਜਾ ਲੈਂਦੀਆਂ ਹਨ, ਦਸਤਾਰਾਂ ਸਜਾ ਲੈਂਦੇ ਹਨ ਅਤੇ ਕੇਸ ਕਤਲ ਕਰਾਏ ਹੋਏ ਹੁੰਦੇ ਹਨ ਅਤੇ ਉਹਨਾਂ ਦੀ ਬੀਅਰਡ ਵੀ ਟ੍ਰਿਮ ਹੁੰਦੀ ਹੈ, ਦਾੜਾ ਵੀ ਨਹੀਂ ਉਹਨਾਂ ਦਾ ਹੁੰਦਾ ਪ੍ਰਕਾਸ਼ ਕੀਤਾ ਹੋਇਆ, ਉਹ ਵੀ ਕਟਿੰਗ ਕਰਾਉਂਦੇ ਹਨ ਅਤੇ ਸਿਰ ਦੇ ਕੇਸ ਵੀ ਕਤਲ ਕਰਾ ਲੈਂਦੇ ਹਨ। ਸੋ ਵਾਹਿਗੁਰੂ ਜੀ, ਅਤੇ ਫਿਰ ਉੱਤੇ ਦਸਤਾਰਾਂ ਸਜਾ ਲੈਂਦੇ ਹਨ, ਪੱਗਾਂ। ਸੋ ਇਹ ਖਾਲਸੇ ਨਹੀਂ ਹਨ, ਇਹ ਤਾਂ ਨਾ ਇੱਧਰ ਦੇ ਹਨ ਨਾ ਉੱਧਰ ਦੇ ਹਨ। ਹੁਣ ਤੁਸੀਂ ਆਪ ਹੀ ਲਗਾ ਲਓ, ਹੁਣ ਨਾ ਤਾਂ ਉਹਨਾਂ ਦੇ ਦਾੜਾ ਹੁੰਦਾ ਹੈ ਅਤੇ ਨਾ ਜੇ ਕਿਸੇ ਦੇ ਸਿਰ ਦੇ ਉੱਤੇ ਜੂੜਾ ਵੀ ਹੈ, ਚਲੋ ਉੱਤੇ ਦਸਤਾਰ ਸਜਾ ਲਈ ਅਤੇ ਹੇਠਾਂ ਤੋਂ ਆਪਾਂ ਨੇ ਦਾੜਾ ਕਟਾਇਆ ਹੋਇਆ ਹੈ ਅਤੇ ਬੀਅਰਡ ਉਹਨਾਂ ਦੀ ਟ੍ਰਿਮ ਹੋਇਆ, ਅਤੇ ਫਿਰ ਕੀ ਉਹ ਖਾਲਸੇ ਨੇ ਅਤੇ ਕੀ ਉਹ ਗੁਰੂ ਪਿਤਾ ਦੇ ਬੱਚੇ ਨੇ? ਤੁਸੀਂ ਦੱਸੋ, ਉਹਨਾਂ ਦੀ ਪਹਿਚਾਣ ਕੀ ਹੈ? ਸਾਡੀ ਪਹਿਚਾਣ ਹੈ, ਸਾਡੇ ਸਿੱਖਾਂ ਦੀ ਪਹਿਚਾਣ ਹੈ ਕੇਸ਼।
ਕੇਸ ਦਾੜ੍ਹਾ ਪ੍ਰਕਾਸ਼ ਹੋਇਆ ਹੋਇਆ ਹੋਣਾ ਚਾਹੀਦਾ ਹੈ। ਸਿਰ 'ਤੇ ਦਸਤਾਰ ਤਾਂਹੀਓ ਸੋਹਣੀ ਲੱਗਦੀ ਹੈ ਜੇ ਥੱਲੇ ਹੇਠਾਂ ਆਪਣੇ ਦਾੜ੍ਹਾ ਪ੍ਰਕਾਸ਼ ਹੁੰਦਾ ਹੈ ਵਾਹਿਗੁਰੂ ਜੀ। ਉਹੀ ਸਿੰਘ ਹਨ ਗੁਰੂ ਪਿਤਾ ਦੇ, ਅਤੇ ਅੰਮ੍ਰਿਤ ਵੀ ਨਹੀਂ ਛਕਦੇ ਹੈਗੇ, ਅਤੇ ਅੰਮ੍ਰਿਤ ਛਕ ਕੇ ਹੀ ਖਾਲਸੇ ਸਜਾਂਗੇ। ਅਤੇ ਆਪਾਂ ਕਹਿ ਰਹੇ ਹਾਂ ਸਾਰੇ ਖਾਲਸਾ ਰਾਜ ਚਾਹੀਦਾ ਹੈ। ਖਾਲਸਾ ਰਾਜ ਕਿਵੇਂ, ਆਪਾਂ ਕਿੱਦਾਂ ਉਮੀਦ ਕਰ ਸਕਦੇ ਹਾਂ ਖਾਲਸਾ ਰਾਜ ਦੀ? ਸੋ ਜੇ ਆਪਾਂ ਖੁਦ ਇੱਕ ਇੱਕ ਖਾਲਸੇ ਸਜਾਂਗੇ, ਅੰਮ੍ਰਿਤ ਛਕਾਂਗੇ, ਤਾਂਹੀਓ ਖਾਲਸਾ ਰਾਜ ਆਏਗਾ। ਆਪਾਂ ਇਕੱਠੇ ਹੋਵਾਂਗੇ, ਖਾਲਸੇ ਸਜਾਂਗੇ, ਅੰਮ੍ਰਿਤ ਛਕਾਂਗੇ, ਤਾਂਹੀਓ ਖਾਲਸਾ ਰਾਜ ਆਏਗਾ ਵਾਹਿਗੁਰੂ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਆਪਾਂ ਨੂੰ ਨਹੀਂ ਕਰਨਾ ਹੈ, ਪਰ ਇਹ ਜੋ ਹੈ ਫੈਸ਼ਨ ਬਣ ਗਿਆ ਹੈ, ਟਰੈਂਡ ਬਣ ਗਿਆ ਹੈ। ਸਭ ਨੂੰ ਲੱਗਦਾ ਹੈ ਕਿ ਉਹਨੇ ਕਟਾਏ ਹੋਏ ਹਨ, ਮੈਂ ਵੀ ਕਟਾ ਲੈਂਦਾ, ਉਹਨੇ ਇਹ ਕੀਤਾ ਹੋਇਆ, ਮੈਂ ਵੀ ਕਰ ਲੈਂਦਾ। ਮਤਲਬ ਇੱਕ ਦੂਜੇ ਨੂੰ ਦਿਖਾਉਣ ਦੀ ਹੋੜ ਲੱਗੀ ਹੋਈ ਹੈ, ਇੱਕ ਦੂਜੇ 'ਤੇ ਉੱਪਰ ਉੱਠਣ ਦੀ ਰੇਸ ਦੇ ਵਿੱਚ ਇੰਨਾ ਖੁੱਭ ਗਏ ਹਨ ਆਪਾਂ ਵਾਹਿਗੁਰੂ ਜੀ, ਸਾਰੀ ਦੁਨੀਆ ਹੀ ਭੱਜ ਰਹੀ ਹੈ। ਉਹ ਉਸ ਤੋਂ ਅੱਗੇ ਨਿਕਲਣਾ ਚਾਹੁੰਦਾ ਹੈ, ਉਹ ਉਸ ਤੋਂ ਅੱਗੇ ਨਿਕਲਣਾ ਚਾਹੁੰਦਾ ਹੈ, ਬਟ ਉਹ ਇਹ ਨਹੀਂ ਸੋਚ ਰਹੇ ਕਿ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਅਸੀਂ ਕੌਣ ਸੀ, ਅਸੀਂ ਗੁਰੂ ਪਿਤਾ ਦੇ ਬੱਚੇ ਸੀ। ਆਪਣਾ ਜੋ ਪੰਜਾਬ ਸੀ ਉਹ ਉੱਥੇ ਸਿੱਖ ਰਾਜ ਸੀ, ਇਸੇ ਕਰਕੇ ਸੀ ਕਿਉਂਕਿ ਖਾਲਸੇ ਸੀ। ਜਦੋਂ ਜਦੋਂ ਖਾਲਸੇ ਖਤਮ ਹੁੰਦੇ ਗਏ, ਅੰਮ੍ਰਿਤ ਛੱਡ ਦਿੱਤਾ, ਵਾਲ ਕੇਸ ਕਤਲ ਕਰਾ ਲਏ ਸਭ ਬੱਚਿਆਂ ਨੇ, ਹੌਲੀ ਹੌਲੀ ਪਹਿਰਾਵਾ ਵੀ ਉਹਨਾਂ ਦਾ ਵਿਦੇਸ਼ਾਂ ਵਾਲਾ ਹੋ ਗਿਆ, ਆਪਣਾ ਪਹਿਚਾਣ ਖੋਤੀ, ਬਾਣਾ ਪਾਉਣਾ ਛੱਡ ਦਿੱਤਾ। ਅਤੇ ਵਾਹਿਗੁਰੂ ਜੀ ਤਾਂ ਤੁਸੀਂ ਸੋਚੋ ਫਿਰ ਆਪਾਂ ਕੌਣ ਹਾਂ? ਆਪਾਂ ਨਾ ਇੱਧਰ ਦੇ ਹਾਂ ਨਾ ਉੱਧਰ ਦੇ ਹਾਂ, ਆਪਾਂ ਕੌਣ ਹਾਂ ਵਾਹਿਗੁਰੂ ਜੀ? ਸੋ ਆਪਾਂ ਨੂੰ ਆਪਣੀ ਪਹਿਚਾਣ ਨਹੀਂ ਖੋਣੀ ਚਾਹੀਦੀ, ਕਿਉਂਕਿ ਹੁਣ ਤਾਂ ਬਾਹਰਲੇ ਦੇਸ਼ਾਂ ਵਿੱਚ, ਫੋਰਨ ਦੇ ਵਿੱਚ ਵੀ ਅੰਗਰੇਜ਼ ਵੀ ਸਿੰਘ ਸਜ ਰਹੇ ਹਨ। ਕਿਉਂ? ਕਿਉਂਕਿ ਸਾਡੀ ਸਿੱਖੀ ਖੰਡਿਓਂ ਤਿੱਖੀ, ਇੱਥੇ ਸਿੰਘਾਂ ਸ਼ਹੀਦਾਂ ਦੀ ਧਰਤੀ, ਇੱਥੇ ਖੂਨ ਬਹਾਇਆ ਹੋਇਆ ਹੈ ਸਿੰਘਾਂ ਨੇ, ਅਤੇ ਆਪਾਂ ਕੀ ਕਰ ਰਹੇ ਹਾਂ? ਕਿ ਆਪਾਂ ਉਹਨਾਂ ਦਾ ਇੰਨਾ ਵੀ ਦੇਣ ਨਹੀਂ ਦੇ ਸਕਦੇ ਕਿ ਆਪਾਂ ਉਹਨਾਂ ਦੇ ਸਰੂਪ ਨੂੰ ਤਾਂ ਸਾਂਭ ਕੇ ਰੱਖੀਏ ਵਾਹਿਗੁਰੂ ਜੀ। ਚਲੋ ਮੰਨਿਆ ਕਿ ਆਪਾਂ ਇੰਨੀਆਂ ਲੜਾਈਆਂ ਨਹੀਂ ਕਰ ਸਕਦੇ, ਆਪਾਂ ਉਹ ਯੋਧੇ ਨਹੀਂ ਬਣ ਸਕਦੇ, ਪਰ ਕੀ ਆਪਾਂ ਉਹਨਾਂ ਦੇ ਬੱਚੇ ਵੀ ਨਹੀਂ ਬਣ ਕੇ ਰਹਿ ਸਕਦੇ? ਉਹਨਾਂ ਦੇ ਬੱਚਿਆਂ ਵਾਂਗ ਦਿਖ ਵੀ ਨਹੀਂ ਸਕਦੇ? ਕਿ ਆਪਾਂ ਆਪਣੀ ਪਹਿਚਾਣ ਵੀ ਨਹੀਂ ਬਣਾ ਸਕਦੇ ਉਹਨਾਂ ਵਰਗੀ? ਹੁਣ ਵਾਹਿਗੁਰੂ ਜੀ, ਹੁਣ ਜਦੋਂ ਵੀ ਆਪਾਂ ਚਲੋ ਕਿਤੇ ਚਲੇ ਗਏ, ਆਪਾਂ ਨੇ ਪੈਂਟਾਂ ਟੀ ਸ਼ਰਟਾਂ ਪਾਈਆਂ ਹੋਈਆਂ ਨੇ, ਮੇਰੇ ਭਰਾ ਪੈਂਟਾਂ ਟੀ ਸ਼ਰਟਾਂ ਪਾਉਂਦੇ ਹਨ, ਬਜ਼ੁਰਗ ਵੀ ਪਾਉਂਦੇ ਹਨ ਪੈਂਟਾਂ ਟੀ ਸ਼ਰਟਾਂ, ਸੋ ਪੈਂਟ ਕੋਟ ਵੀ ਪਾ ਲੈਂਦੇ ਹਨ। ਤਾਂ ਹੁਣ ਤੁਸੀਂ ਦੱਸੋ, ਅਤੇ ਉਹ ਭੀੜ ਦੇ ਵਿੱਚ ਖੜ੍ਹੇ ਹਨ, ਕਿ ਉਹਨਾਂ ਦੀ ਪਹਿਚਾਣ ਕੀ ਹੈ? ਇੱਕ ਪਾਸੇ ਇੱਕ ਮੁਸਲਮਾਨ ਭਾਈ ਖੜ੍ਹਾ ਹੈ, ਇੱਕ ਪਾਸੇ ਇੱਕ ਹਿੰਦੂ ਭਾਈ ਖੜ੍ਹਾ ਹੈ, ਇੱਕ ਪਾਸੇ ਇੱਕ ਕ੍ਰਿਸਚਨ ਭਾਈ ਖੜ੍ਹਾ ਹੈ ਅਤੇ ਇੱਕ ਪਾਸੇ ਆਪਾਂ ਖੜ੍ਹੇ ਹਾਂ। ਅਤੇ ਆਪਣੀ ਪਹਿਚਾਣ ਕੀ ਹੈ? ਸਭ ਨੇ ਤਾਂ ਵਾਲ ਕਟਾਏ ਹੋਏ, ਬੀਅਰਡ ਕਟਾਈ ਹੋਈ ਹੈ, ਇਕੱਲੀ ਦਸਤਾਰ ਬੰਨ੍ਹਣ ਨਾਲ ਸਿੰਘ ਥੋੜ੍ਹੀ ਨਾ ਬਣ ਜਾਂਗੇ ਆਪਾਂ। ਆਪਾਂ ਤਾਂ ਨਾ ਇੱਧਰ ਦੇ ਹਾਂ ਨਾ ਉੱਧਰ ਦੇ ਹਾਂ। ਹਰ ਇੱਕ ਦੀ ਪਹਿਚਾਣ ਹਰ ਕੋਈ ਆਪਣੀ ਆਪਣੀ ਸੰਭਾਲ ਕੇ ਰੱਖਦਾ ਹੈ। ਹਿੰਦੂ ਆਪਣੀ ਪਹਿਚਾਣ ਸੰਭਾਲ ਰਿਹਾ ਹੈ, ਮੁਸਲਮਾਨ ਆਪਣੀ ਪਹਿਚਾਣ ਸੰਭਾਲ ਰਿਹਾ। ਕੀ ਆਪਾਂ ਆਪਣੀ ਪਹਿਚਾਣ ਸੰਭਾਲ ਰਹੇ ਹਾਂ ਵਾਹਿਗੁਰੂ ਜੀ? ਨਹੀਂ ਵਾਹਿਗੁਰੂ ਜੀ, ਆਪਾਂ ਤਾਂ ਨਾ ਇੱਧਰ ਦੇ ਹਾਂ ਨਾ ਉੱਧਰ ਦੇ ਹਾਂ। ਨਾਲੇ ਤਾਂ ਆਪਾਂ ਕਹੀ ਜਾਂਦੇ ਹਾਂ ਕਿ ਮੈਂ ਸਿੰਘ ਹਾਂ। ਹੁਣ ਜੇ ਕੋਈ ਤੁਹਾਨੂੰ ਪੁੱਛਦਾ ਹੈ ਵਾਹਿਗੁਰੂ ਜੀ, ਹਾਂਜੀ, ਕਿ ਤੁਹਾਡੀ ਜਾਤ ਕੀ ਹੈ, ਆਪਾਂ ਕਹਾਂਗੇ ਵੀ ਜੀ ਆਹ ਸਿੱਖ ਆ ਜੀ ਸਾਡੀ ਜਾਤ।
ਮਤਲਬ ਕਹਿ ਕੇ ਦੱਸਣਾ ਪੈਂਦਾ ਵੀ ਸਾਡੀ ਜਾਤ ਸਿੱਖ ਹੈ ਜਾਂ ਅਸੀਂ ਸਿੱਖ ਹਾਂ। ਵੈਸੇ ਤਾਂ ਆਪਣੀ ਜਾਤਾਂ ਪਾਤਾਂ ਤੋਂ ਉੱਪਰ ਬਣਾਇਆ ਖਾਲਸਾ, ਬਟ ਵੈਸੇ ਵੀ ਆਪਾਂ ਨੂੰ ਆਪਣੀ ਪਹਿਚਾਣ ਦੱਸਣੀ ਪੈਂਦੀ ਹੈ ਕਿ ਮੈਂ ਸਿੰਘ ਹਾਂ। ਹੁਣ ਤੁਹਾਨੂੰ ਦੱਸਣਾ ਪੈਂਦਾ ਹੈ ਕਿ ਮੈਂ ਫਲਾਣਾ ਸਿੰਘ ਹਾਂ, ਠੀਕ ਹੈ ਜੀ, ਅਤੇ ਦੱਸਣਾ ਪੈਂਦਾ ਹੈ ਕਿ ਅਸੀਂ ਸਿੱਖ ਪਰਿਵਾਰ 'ਚੋਂ ਹਾਂ। ਹੁਣ ਜੇ ਤੁਹਾਡੇ ਬਾਣਾ ਪਾਇਆ ਵਾ ਹੋਏਗਾ, ਗਾਤਰਾ ਸਾਹਿਬ ਪਾਇਆ ਵਾ ਹੋਏਗਾ, ਦਸਤਾਰ ਸਜਾਈ ਹੋਏਗੀ, ਬੀੜ ਸਜਾਈ ਵੀ ਹੋਏਗੀ, ਤਾਂ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਕੌਣ ਹੋ। ਤੁਸੀਂ ਤਾਂ ਦੂਰੋਂ ਹੀ ਕਹਿ ਨਹੀਂ ਦਿੰਦੇ, ਭੇਡਾਂ ਦੇ ਵਿੱਚ ਇੱਕ ਸ਼ੇਰ ਅਲੱਗ ਹੀ ਦਿਖਦਾ ਹੈ। ਇੱਦਾਂ ਪਹਿਚਾਣ ਹੋਣੀ ਚਾਹੀਦੀ ਹੈ ਵਾਹਿਗੁਰੂ ਜੀ ਸਾਡੀ। ਆਪਾਂ ਸਾਰੇ ਹੀ ਭਟਕੇ ਹੋਏ ਹਾਂ। ਮੈਂ ਇਹ ਨਹੀਂ ਕਹਿ ਰਹੀ ਵਾਹਿਗੁਰੂ ਜੀ ਕਿ ਅਸੀਂ ਬਹੁਤ ਜ਼ਿਆਦਾ ਇੰਟੈਲੀਜੈਂਟ ਹੋ ਜਾਂ ਫਿਰ ਮੈਂ ਨਿਮਾਣੀ, ਵਾਹਿਗੁਰੂ ਨੇ ਮੈਨੂੰ ਸਮੱਤ ਬਖਸ਼ੀ, ਇਸ ਕਰਕੇ ਥੋੜ੍ਹਾ ਬਹੁਤੀਆਂ ਗੱਲਾਂ ਜੋ ਵਾਹਿਗੁਰੂ ਨੇ ਮੈਨੂੰ ਸਮਝਾਈਆਂ, ਸੋ ਮੈਂ ਆਪ ਜੀ ਦੇ ਸਾਹਮਣੇ ਰੱਖ ਰਹੀ ਹਾਂ। ਸੋ ਮੈਨੂੰ ਸਮੱਤ ਬਖਸ਼ੀ ਵਾਹਿਗੁਰੂ ਜੀ ਨੇ ਕਿ ਆਪਾਂ ਕੌਣ ਹਾਂ ਅਤੇ ਕਿਵੇਂ ਰਹਿਣਾ ਚਾਹੀਦਾ ਹੈ, ਕਿਸ ਲਿਬਾਸ ਦੇ ਵਿੱਚ ਆਪਾਂ ਨੂੰ ਰਹਿਣਾ ਚਾਹੀਦਾ। ਵਾਹਿਗੁਰੂ ਜੀ, ਪੈਸਾ ਤਾਂ ਸਭ ਕੋਲ ਹੈ, ਫੈਸ਼ਨ ਕਿਸ ਨੂੰ ਨਹੀਂ ਆਉਂਦਾ ਕਰਨਾ, ਸਭ ਨੂੰ ਆਉਂਦਾ ਹੈ, ਚੀਜ਼ਾਂ ਸਭ ਨੂੰ ਖਰੀਦਣੀਆਂ ਆਉਂਦੀਆਂ ਨੇ, ਪਰ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਵਾਹਿਗੁਰੂ ਜੀ, ਹਰ ਇੱਕ ਚੀਜ਼ ਦੀ ਮਰਿਆਦਾ ਹੁੰਦੀ ਹੈ। ਅਤੇ ਆਪਾਂ ਨੇ ਸਭ ਤੋਂ ਪਹਿਲਾਂ ਤਾਂ ਆਪਣੀ ਪਹਿਚਾਣ ਹੀ ਗਵਾ ਦਿੱਤੀ ਹੈ। ਆਪਾਂ ਨੂੰ ਆਪਣੀ ਪਹਿਚਾਣ ਕਾਇਮ ਕਰਨੀ ਪੈਣੀ ਹੈ ਵਾਹਿਗੁਰੂ ਜੀ। ਆਪਾਂ ਨੂੰ ਬਾਣੀ ਅਤੇ ਬਾਣੇ ਦੇ ਨਾਲ ਜੁੜਨਾ ਪੈਣਾ ਹੈ, ਨਾਮ ਬੰਦਗੀ ਕਰਨੀ ਪੈਣੀ ਹੈ। ਜੇ ਇਹ ਸਭ ਦੇ ਨਾਲ ਜੁੜਾਂਗੇ ਤਾਂ ਹੀ ਆਪਾਂ ਉਸ ਗੁਰੂ ਪਿਤਾ 'ਤੇ ਸਿੰਘ ਕਹਾਉਣ ਦੇ ਲਾਇਕ ਹਾਂ। ਨਹੀਂ ਆਪਾਂ ਨੂੰ ਹੱਕ ਨਹੀਂ ਹੈਗਾ ਕਿਤੇ ਇਹੋ ਜਿਹੇ ਅਸਥਾਨਾਂ 'ਤੇ ਜਾ ਕੇ ਮੱਥੇ ਟੇਕਣ ਦਾ ਜਾਂ ਕੁਝ। ਕਿਉਂ? ਕਿਉਂਕਿ ਆਪਾਂ ਦਿਲੋਂ ਤਾਂ ਸਤਿਕਾਰ ਹੈ ਨਹੀਂ ਅਤੇ ਨਾ ਹੀ ਆਪਾਂ ਉਹਨਾਂ ਦੇ ਬਾਣੇ ਪਾ ਕੇ ਜਾ ਰਹੇ ਹਾਂ। ਆਪਾਂ ਨੇ ਆਪਣੀ ਪਹਿਚਾਣ ਤਾਂ ਮਹਾਰਾਜ ਦੀ ਖੋ ਦਿੱਤੀ ਹੈ ਆਪਾਂ ਨੇ। ਆਪਾਂ ਉਹਨਾਂ ਦੇ ਬੱਚੇ ਕਿੱਥੇ ਹਾਂ? ਆਪਾਂ ਉਹਨਾਂ ਦੇ ਬੱਚੇ ਲੱਗਦੇ ਹੀ ਨਹੀਂ। ਤੁਸੀਂ ਦੱਸੋ, ਆਪਾਂ ਲੱਗਦੇ ਹਾਂ ਉਹਨਾਂ ਦੇ ਬੱਚੇ? ਵਾਲ ਕਟਿੰਗ ਕੀਤੀ ਹੈ ਭੈਣਾਂ ਨੇ, ਪੋਨੀਆਂ ਕੀਤੀਆਂ ਹੋਈਆਂ ਹਨ ਅਤੇ ਵੀਰਾਂ ਨੇ ਉਹ ਵਾਲ ਇੱਦਾਂ ਖੜ੍ਹੇ ਕੀਤੇ ਹੋਏ ਹਨ ਜਿਵੇਂ ਉਹ ਐਵੇਂ ਕਿਸੇ ਨੇ ਵਿੱਚ ਨੂੰ ਡਿਜ਼ਾਇਨ ਬਣਾ ਲੈਂਦੇ ਹਨ। ਕੀ ਆਪਾਂ ਸਿੰਘ ਹਾਂ? ਸਿੰਘਾਂ ਦੇ ਮੁੰਡੇ ਜ਼ਿਆਦਾਤਰ ਇਹ ਗਲਤ ਕੰਮ ਕਰ ਰਹੇ ਹਨ। ਹਾਲਾਂਕਿ ਅਜੇ ਹੋਰ ਜਾਤਾਂ ਪਾਤਾਂ ਦੇ ਭਾਈ ਭੈਣ ਨਹੀਂ ਇੱਦਾਂ ਕਰ ਰਹੇ, ਜ਼ਿਆਦਾਤਰ ਸਿੰਘ ਹੀ ਜ਼ਿਆਦਾ ਇੱਦਾਂ ਕਰ ਰਹੇ ਹਨ। ਕਿਉਂ ਕਰ ਰਹੇ ਹਨ? ਬਹੁਤ ਹੀ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਜੋ ਹੈ ਪਹਿਰਾ ਹੈ ਜੋ ਉਹ ਘੱਟ ਗਿਆ ਹੈ ਗੁਰੂ ਪਿਤਾ ਦਾ। ਕਿਉਂ ਘੱਟ ਗਿਆ ਹੈ? ਕਿਉਂਕਿ ਆਪਾਂ ਗੁਰੂ ਤੋਂ ਦੂਰ ਹੋ ਗਏ ਹਾਂ। ਆਪਾਂ ਵਾਹਿਗੁਰੂ ਜੀ ਸਾਰੇ ਕੰਮ ਕਰ ਲੈਂਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਸਾਰੇ ਕੰਮ ਕਰਦੇ ਹਾਂ, ਪਰ ਆਪਾਂ ਸਿਰਫ ਇੱਕ ਕੰਮ ਨਹੀਂ ਕਰਦੇ। ਕੀ ਨਹੀਂ ਕਰਦੇ? ਉਸ ਗੁਰੂ ਪਰਮਾਤਮਾ ਦੀ ਨਾਮ ਬੰਦਗੀ ਨਹੀਂ ਕਰਦੇ, ਨਾਮ ਹੀ ਨਹੀਂ ਜਪਦੇ। ਪਾਠ ਕਰ ਲੈਂਦੇ ਹਾਂ, ਕਈ ਭੈਣਾਂ ਪਾਠ ਵੀ ਕਰ ਲੈਂਦੀਆਂ ਨੇ, ਭਾਈ ਵੀ ਪਾਠ ਕਰ ਲੈਂਦੇ ਹਨ, ਸਾਂਝ ਸਵੇਰੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ, ਸਵੇਰੇ ਜਪਜੀ ਸਾਹਿਬ ਦਾ ਪਾਠ। ਪਾਠਾਂ ਦੇ ਵਿੱਚ ਹੀ ਤਾਂ ਵਾਹਿਗੁਰੂ ਜੀ ਕਹਿ ਰਹੇ ਨੇ, ਵਿਚਾਰੋ ਤੇ ਸਹੀ, ਲਿਖਿਆ ਹੋਇਆ ਹੈ, ਨਾਮ ਜਪੋ, ਨਾਮ ਜਪੋ, ਹਰ ਇੱਕ ਤੁਕ ਦੇ ਵਿੱਚ ਤਾਂ ਲਿਖਿਆ ਹੋਇਆ ਹੈ। ਹੁਣ ਤਾਂ ਤੁਸੀਂ ਸਭ ਸਮਝਦਾਰ ਹੋ, ਪੜ੍ਹੇ ਜਿਹੜੇ ਪੜ੍ਹਦੇ ਹਨ ਉਹਨਾਂ ਤੋਂ ਪਤਾ ਚੱਲੇਗਾ ਹੀ, ਨਾਮ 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 ਲਿਖਿਆ ਹੋਇਆ ਕਿੰਨੀ ਜਗ੍ਹਾ ਹੁੰਦਾ ਨਾਮ।
ਸਾਧ ਸੰਗਤ ਭਜ ਕੇਵਲ ਨਾਮ, ਕਿ ਨਾਮ ਜਪੋ, ਸਾਧ ਸੰਗਤ ਕਰੋ, ਚੰਗੀ ਸੰਗਤ ਕਰੋ। ਵਾਹਿਗੁਰੂ ਜੀ, ਤੇ ਆਪਾਂ ਨੂੰ ਆਪਣੀ ਇਹ ਮਾੜੀ ਸੰਗਤ ਤਿਆਗਣੀ ਪੈਣੀ ਹੈ। ਚੰਗੀਆਂ ਸੰਗਤਾਂ ਦੇ ਸੰਗ ਕਰੋ ਤਾਂ ਕਿ ਤੁਹਾਨੂੰ ਸੋਝੀ ਆਵੇ ਤੇ ਆਪਾਂ ਕੌਣ ਹਾਂ, ਕਿੱਥੋਂ ਆਏ ਹਾਂ। ਕਈ ਤਾਂ ਇੰਨੇ ਬਜ਼ੁਰਗ, ਇੰਨੇ 80-80 ਸਾਲਾਂ ਦੇ, 90-90 ਸਾਲਾਂ ਦੇ ਹੋ ਜਾਂਦੇ ਹਨ, ਪਰ ਉਹਨਾਂ ਨੂੰ ਫਿਰ ਵੀ ਮੱਤ ਨਹੀਂ ਬਖਸ਼ਦਾ ਪਰਮਾਤਮਾ, ਕਿਉਂਕਿ ਹੁਕਮ ਨਹੀਂ, ਹੁਕਮ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਵਾਹਿਗੁਰੂ ਜੀ। ਬਾਕੀ ਜੇ ਹੁਕਮ ਹੋਇਆ ਪਰਮਾਤਮਾ ਦਾ ਤਾਂ ਮੇਰੀ ਇਸ ਵੀਡੀਓ ਨੂੰ ਦੇਖ ਕੇ ਕਿਸੇ ਮੇਰੀ ਭੈਣ ਵੀਰ ਦੇ ਦਿਲ 'ਚ ਗੱਲ ਲੱਗੇ ਕਿ ਹਾਂ, ਸਾਨੂੰ ਇੱਦਾਂ ਹੀ ਪਰਮਾਤਮਾ ਦੇ ਬੱਚੇ ਦਿਖਣਾ ਚਾਹੀਦਾ ਹੈ, ਬਾਣੇ 'ਚ ਆਉਣਾ ਚਾਹੀਦਾ ਹੈ, ਅੰਮ੍ਰਿਤ ਛਕਣਾ ਚਾਹੀਦਾ ਹੈ ਅਤੇ ਰਹਿਤ ਮਰਿਆਦਾ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ, ਫੋਲੋ ਕਰੋ ਰਹਿਤ ਮਰਿਆਦਾ ਨੂੰ। ਵਾਹਿਗੁਰੂ ਨੇ ਕਿਹਾ ਸੱਚ ਬੋਲੋ, ਝੂਠ ਦਾ ਸਾਥ ਨਾ ਦਿਓ, ਸੱਚ ਦਾ ਸਾਥ ਦਿਓ। ਅਤੇ ਆਪਾਂ ਕੀ ਕਰਦੇ ਹਾਂ? ਹਮੇਸ਼ਾ ਝੂਠ, ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਹੀ ਝੂਠ, ਝੂਠ ਹੀ ਝੂਠ, ਕਿਸੇ ਨੂੰ ਝੂਠ। ਆਹ ਫੋਨ ਵੀ ਆਪਾਂ ਨੂੰ ਹਮੇਸ਼ਾ ਝੂਠ, 2 ਮਿੰਟ 'ਚ ਆਇਆ, 3 ਮਿੰਟ 'ਚ ਆਇਆ, ਹੁਣੀ ਆ ਗਿਆ, ਉੱਥੇ ਖੜ੍ਹਾ, ਇੱਥੇ ਖੜ੍ਹਾ, ਇਹ ਵੀ ਐਡਾ ਵੱਡਾ ਝੂਠ। ਹਰ ਵੇਲੇ ਝੂਠ ਦੇ ਨਾਲ ਲੱਗੇ ਹੋਏ ਆ ਵਾਹਿਗੁਰੂ ਜੀ। ਅਤੇ ਫਿਰ ਆਪਾਂ ਕਿੱਦਾਂ ਗੁਰੂ ਪਿਤਾ ਦੇ ਬੱਚੇ ਕਹਾਵਾਂਗੇ? ਆਪਾਂ ਤਾਂ ਹਰ ਚੀਜ਼ ਤੋਂ ਦੂਰ ਹੋ ਗਏ ਹਾਂ, ਬਾਣੀ ਬਾਣੇ ਤੋਂ ਦੂਰ ਹੋ ਗਏ ਹਾਂ, ਗੁਰੂ ਪਿਤਾ ਦੀ ਹਰ ਇੱਕ ਗੱਲ ਤੋਂ ਦੂਰ ਹੋ ਗਏ ਹਾਂ। ਵਾਹਿਗੁਰੂ ਜੀ, ਇਹੀ ਬੇਨਤੀਆਂ ਨੇ ਕਿ ਵਾਹਿਗੁਰੂ ਜੀ ਦਾ ਹੁਕਮ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਰਹਿਤ ਮਰਿਆਦਾ ਕਰਕੇ ਅੰਮ੍ਰਿਤ ਛਕਣਾ ਚਾਹੀਦਾ ਹੈ ਅਤੇ ਆਪਾਂ ਨੂੰ ਬਾਣੇ ਦੇ ਵਿੱਚ ਆਉਣਾ ਚਾਹੀਦਾ ਹੈ ਤਾਂ ਕਿ ਆਪਣੀ ਪਹਿਚਾਣ ਬਣੀ ਰਹੇ। ਹੁਣ ਤਾਂ ਅੰਗਰੇਜ਼ ਵੀ ਬਾਹਰੋਂ ਆ ਕੇ ਦੇਖਦੇ ਹਨ ਕਿ ਗੁਰੂ ਜੀ ਦੇ ਸਿੰਘ ਹਨ, ਕਿਉਂਕਿ ਉਹ ਵੀ ਪ੍ਰਭਾਵਿਤ ਹਨ ਆਪਣੇ ਤੋਂ, ਗੁਰੂ ਪਿਤਾ ਤੋਂ ਪ੍ਰਭਾਵਿਤ ਹਨ, ਆਪਣੀ ਸਿੱਖੀ ਤੋਂ ਪ੍ਰਭਾਵਿਤ ਹਨ ਅਤੇ ਉਹ ਅੰਮ੍ਰਿਤ ਛਕ ਰਹੇ ਹਨ। ਅਤੇ ਆਪਾਂ ਕੀ ਕਰ ਰਹੇ ਹਾਂ? ਆਪਾਂ ਕੇਸ ਕਤਲ ਕਰ ਰਹੇ ਹਾਂ, ਦਾੜ੍ਹੀ ਕਟਾ ਰਹੇ ਹਾਂ। ਆਪਾਂ ਕੀ ਬਣ ਰਹੇ ਹਾਂ? ਨਾ ਆਪਾਂ ਇੱਧਰ ਦੇ ਹਾਂ, ਨਾ ਆਪਾਂ ਉੱਧਰ ਦੇ ਹਾਂ ਵਾਹਿਗੁਰੂ ਜੀ। ਸੋ ਵਾਹਿਗੁਰੂ ਜੀ, ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਅਤੇ ਹੋਰ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਨੂੰ ਆਪਣੀ ਪਹਿਚਾਣ ਬਣਾ ਕੇ ਰੱਖਣੀ ਚਾਹੀਦੀ ਹੈ। ਦੇਖੋ ਜੀ, ਜੋ ਵਿਦੇਸ਼ੀ ਪਹਿਰਾਵਾ ਹੈ ਉਹ ਆਪਣੀ ਪਹਿਚਾਣ ਨਹੀਂ ਹੈ, ਬਾਕੀ ਆਪ ਜੀ ਦੀ ਮਰਜ਼ੀ ਹੈ। ਹੌਲੀ ਹੌਲੀ ਹੀ ਆਦਤਾਂ ਛੁੱਟਦੀਆਂ ਹਨ, ਕਿਉਂਕਿ ਇੰਨੀਆਂ ਪੱਕ ਗਈਆਂ ਹਨ, ਕਿਉਂਕਿ ਪਹਿਲਾਂ ਤੋਂ ਹੀ ਪੱਕ ਗਈਆਂ ਹਨ। ਪਹਿਲਾਂ ਆਪਾਂ ਛੋਟੇ ਸੀ, ਉਦੋਂ ਆਪਣੇ ਬੜੇ ਪਾਉਂਦੇ ਸੀ, ਹੁਣ ਆਪਾਂ ਬੜੇ ਹੋਏ ਆਪਾਂ ਪਾਉਂਦੇ ਸੀ, ਆਪਾਂ ਹੁਣ ਆਪਣੇ ਅਗਾਂਹ ਬੱਚੇ ਵੀ ਇੱਦਾਂ ਹੀ ਕਰਨਗੇ। ਸੋ ਵਾਹਿਗੁਰੂ ਜੀ, ਵੱਧ ਤੋਂ ਵੱਧ ਇਹੀ ਬੇਨਤੀਆਂ ਹਨ ਕਿ ਆਪਾਂ ਨੂੰ ਆਪਣੇ ਗੁਰੂ ਪਿਤਾ ਦੀਆਂ ਗੱਲਾਂ 'ਤੇ ਆਉਣਾ ਚਾਹੀਦਾ ਹੈ ਅਤੇ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ। ਵਾਹਿਗੁਰੂ ਜੀ ਨੇ ਵੀ ਕਿਹਾ ਹੈ ਕਿ ਹੁਕਮ ਦੇ ਅੰਦਰ ਚੱਲੂਗਾ ਉਹੀ ਮੇਰਾ ਅਸਲ ਸੱਚਾ ਸੁੱਚਾ ਸਿੱਖ ਹੈ। ਭਾਣਾ ਮੰਨ ਕੇ ਚੱਲੋ, ਹੁਕਮ ਦੇ ਵਿੱਚ ਚੱਲੋ, ਬਾਣੀ ਬਾਣੇ ਦੇ ਨਾਲ ਜੁੜੋ ਅਤੇ ਨਾਮ ਜਪੋ। ਨਾਮ ਜੋ ਜਪੇਗਾ ਉਹ ਹਰ ਕੰਮ ਸਹੀ ਕਰੇਗਾ, ਵੰਡ ਛਕੇਗਾ, ਕਿਰਤ ਕਰੇਗਾ, ਸਭ ਕੁਛ ਉਹ ਸੱਚ ਦੇ ਨਾਲ ਰਹਿ ਕੇ ਹੀ ਕਰ ਪਾਵੇਗਾ। ਕਿਉਂਕਿ ਜਦੋਂ ਨਾਮ ਦੀ ਤਾਕਤ ਹੋਏਗੀ ਨਾ ਉਸਦੇ ਕੋਲ, ਤਾਂ ਉਹ ਸਭ ਨੂੰ, ਉਸਨੂੰ ਸਾਰੇ ਹੀ ਚੰਗੇ ਲੱਗਣਗੇ। ਵਾਹਿਗੁਰੂ ਜੀ, ਜਿਹੜਾ ਜੋ ਨਾਮ ਜਪਦਾ ਹੈ ਨਾ, ਉਸਨੂੰ ਹਰ ਕਿਸੇ ਦੇ ਅੰਦਰ ਪਰਮਾਤਮਾ ਦਿਸਦਾ ਹੈ, ਹਰ ਕੋਈ ਉਸਨੂੰ ਚੰਗਾ ਲੱਗਦਾ ਹੈ, ਕੋਈ ਵੀ ਉਸਨੂੰ ਮਾੜਾ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਹਰ ਦੇ ਅੰਦਰ ਉਸ ਇੱਕ ਅਕਾਲ ਪੁਰਖ ਦੀ ਜੋਤ ਹੈ।
ਬਸ ਫਰਕ ਇੰਨਾ ਹੈ ਕਿ ਹਰ ਕੋਈ ਭਟਕਿਆ ਹੋਇਆ ਹੈ, ਕੋਈ ਕਿਸੇ ਤਰ੍ਹਾਂ ਭਟਕਿਆ ਹੋਇਆ ਹੈ, ਕੋਈ ਕਿਸੇ ਤਰ੍ਹਾਂ ਭਟਕਿਆ ਹੋਇਆ, ਕੋਈ ਨਸ਼ਿਆਂ ਦੇ ਮਗਰ ਲੱਗਾ ਹੈ, ਕੋਈ ਜ਼ਮੀਨਾਂ ਦੇ ਮਗਰ ਲੱਗਾ ਹੈ, ਕੋਈ ਪੈਸੇ ਦੇ ਮਗਰ ਲੱਗਾ ਹੈ, ਕੋਈ ਕਾਸੇ ਦੇ ਮਤਲਬ ਹਰ ਕੋਈ ਭੱਜ ਰਿਹਾ ਹੈ, ਭੱਜ ਰਿਹਾ ਹੈ। ਪਰ ਇਹ ਠਹਿਰੇਗਾ ਕਦ? ਇਹ ਸਾਡਾ ਜੋ ਮਨ ਹੈ ਇਹ ਕਦੋਂ ਠਹਿਰੇਗਾ? ਇਹ ਉਦੋਂ ਠਹਿਰੇਗਾ ਜਦੋਂ ਆਪਣੇ ਅੰਦਰ ਨਾਮ ਬੰਦਗੀ ਆ ਗਈ, ਆਪਾਂ ਨੂੰ ਨਾਮ ਬੰਦਗੀ ਕਰਨੀ ਆ ਗਈ। ਠਹਿਰ ਸਹਿਜ ਤਾਂ ਫਿਰ ਆਵੇਗੀ ਨਾ ਵਾਹਿਗੁਰੂ ਜੀ, ਸਹਿਜ ਆ ਗਿਆ ਸਭ ਕੁਛ ਆ ਜਾਏਗਾ। ਕਿਉਂਕਿ ਜਦੋਂ ਮਨ ਹੀ ਠਹਿਰ ਗਿਆ ਫਿਰ ਆਪਾਂ ਨੂੰ ਭੱਜਣ ਦੀ ਜ਼ਰੂਰਤ ਨਹੀਂ ਕਿਸੇ ਵੀ ਚੀਜ਼ ਦੇ ਪਿੱਛੇ। ਅਤੇ ਕਾਮ ਕ੍ਰੋਧ ਮੋਹ ਲੋਭ ਹੰਕਾਰ ਇਹ ਤਾਂ ਆਪੇ ਹੀ ਵਸ 'ਚ ਆ ਜਾਂਦੇ ਨੇ ਜਦੋਂ ਆਪਾਂ ਨਾਮ ਬੰਦਗੀ ਦਾ ਅਭਿਆਸ ਸ਼ੁਰੂ ਕਰ ਦਿੰਦੇ ਹਾਂ ਵਾਹਿਗੁਰੂ ਜੀ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰੂ ਜੀ ਦਾ ਨਾਮ ਜਪਿਆ ਕਰੋ, ਸ਼ਬਦ ਗੁਰੂ ਦਾ ਅਭਿਆਸ ਕਰਿਆ ਕਰੋ, ਵਾਹਿਗੁਰੂ ਮੰਤਰ ਨੂੰ ਦ੍ਰਿੜਾਇਆ ਕਰੋ ਵੱਧ ਤੋਂ ਵੱਧ। ਮੇਰੀਆਂ ਭੈਣਾਂ ਮਾਤਾਵਾਂ ਸਾਰਿਆਂ ਨੂੰ ਬੇਨਤੀ ਹੈ ਕਿ ਵਾਹਿਗੁਰੂ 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 ਦਾ ਜਾਪ ਕਰਿਆ ਕਰੋ, ਚਾਹੇ 5, 10, 15, 20, ਅੱਧਾ ਘੰਟਾ, ਘੰਟਾ, ਜਿੰਨਾ ਕੁ ਵੀ ਹੋ ਸਕਦਾ। ਜਿਸ ਦੀ ਸਮਾਧੀ ਜ਼ਿਆਦਾ, ਜੋ ਜ਼ਿਆਦਾ ਟਾਈਮ ਬੈਠੇਗਾ ਉਸ 'ਤੇ ਜ਼ਿਆਦਾ ਕਿਰਪਾ ਹੋਏਗੀ ਵਾਹਿਗੁਰੂ ਜੀ ਦੀ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਉਹਨਾਂ ਹੀ ਬੱਚਿਆਂ 'ਤੇ ਹੁੰਦੀ ਹੈ ਜੋ ਨਾਮ ਬੰਦਗੀ ਕਰਦੇ ਹਨ। ਪਰਮਾਤਮਾ ਉਦੋਂ ਹੀ ਗੱਲਾਂ ਕਰਦਾ ਹੈ ਆਪਣੇ ਬੱਚਿਆਂ ਨਾਲ ਜਦੋਂ ਉਹ ਸ਼ਾਂਤ ਹੋ ਕੇ ਇਕੱਲੇ ਇਕਾਂਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਆਵਾਜ਼ਾਂ ਮਾਰਦੇ ਹਨ ਉਸ ਮਾਲਕ ਨੂੰ, ਅਤੇ ਫਿਰ ਉਹ ਮਾਲਕ ਆਪ ਆ ਕੇ ਉਸ ਬੱਚੇ ਦੀ ਹਰ ਹਰ ਗੱਲ ਮੰਨਦੇ ਨੇ ਅਤੇ ਉਹਨਾਂ ਨੂੰ ਆਪ ਹੀ ਹਰ ਇੱਕ ਮੁਸੀਬਤ ਤੋਂ ਬਚਾ ਲੈਂਦੇ ਹਨ ਅਤੇ ਉਹਨਾਂ ਦੇ ਸਾਰੇ ਕਾਰਜ ਰਾਸ ਕਰਦੇ ਨੇ ਵਾਹਿਗੁਰੂ ਜੀ। ਸਾਰੇ ਕਾਰਜ ਵਾਹਿਗੁਰੂ ਜੀ ਆਪ ਹੀ ਸਵਾਰ ਦਿੰਦੇ ਨੇ, ਸਾਨੂੰ ਤਾਂ ਚਿੰਤਾ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਸੋ ਇਹ ਮਨ ਜੋ ਹੈ ਇਹ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਆਪਣਾ ਆਪਣਾ ਮੂਲ ਪਛਾਣੋ ਪਛਾਣੋ ਵਾਹਿਗੁਰੂ ਜੀ। ਸੋ ਆਪਾਂ ਇਹ ਜੋਤਾਂ ਜੋ ਸੋ ਅਕਾਲ ਪੁਰਖ ਦੀਆਂ ਜੋਤਾਂ, ਸੋ ਆਪਾਂ ਨੂੰ ਸਾਰਿਆਂ ਨੂੰ ਨਾਮ ਬੰਦਗੀ ਦੀ ਜ਼ਰੂਰਤ ਹੈ। ਅਤੇ ਕਈ ਕਹਿ ਦਿੰਦੇ ਹਨ, ਜਿੱਦਾਂ ਨਾ ਕੋਈ ਮਾਂ ਆਪਣੇ ਬੱਚੇ ਤੋਂ ਅੱਕ ਕੇ ਕਹਿ ਦਿੰਦੀ ਹੈ, ਜਿੱਦਾਂ ਬੱਚਾ ਬਹੁਤ ਸ਼ਰਾਰਤਾਂ ਕਰਦਾ ਹੈ, ਜਦੋਂ ਬੱਚਾ ਬੜਾ ਹੋ ਜਾਂਦਾ ਹੈ ਉਦੋਂ ਬੜੀਆਂ ਸ਼ਰਾਰਤਾਂ ਕਰਦਾ ਹੈ ਅਤੇ ਉਸਨੂੰ ਸਾਰੀਆਂ ਚੀਜ਼ਾਂ ਖਰੀਦ ਕੇ ਦੇ ਦਿੰਦੇ ਹਾਂ ਆਪਾਂ, ਵੱਡੀਆਂ ਵੱਡੀਆਂ ਚੀਜ਼ਾਂ ਵੀ, ਅਤੇ ਫਿਰ ਮਾਂ ਝਿੜਕ ਕੇ ਕਹਿੰਦੀ ਹੈ ਕਿ ਹੁਣ ਤੈਨੂੰ ਰੱਬ ਚਾਹੀਦਾ? ਹਾਂਜੀ, ਇਹ ਗੱਲ ਸੱਚ ਹੈ, ਉਸਨੂੰ ਰੱਬ ਹੀ ਚਾਹੀਦਾ ਅਤੇ ਰੱਬ ਮਿਲਦਾ ਵੀ ਹੈ। ਅਤੇ ਉਹ ਕਿੱਥੇ ਮਿਲਦਾ ਹੈ? ਉਹ ਮਿਲਦਾ ਹੈ ਜੀ ਨਾਮ ਬੰਦਗੀ ਕਰਕੇ। ਇਹ ਪਤਾ ਹੀ ਨਹੀਂ ਸੀ, ਕਿਸੇ ਨੂੰ ਵੀ ਨਹੀਂ ਪਤਾ ਸੀ, ਸਾਨੂੰ ਮੂਰਖਾਂ ਨੂੰ ਵੀ ਨਹੀਂ ਪਤਾ ਸੀ। ਗੁਰੂ ਪਿਤਾ ਨੇ ਇਸ ਨਿਮਾਣੀ 'ਤੇ ਤਰਸ ਕੀਤਾ ਅਤੇ ਸਾਨੂੰ ਪਤਾ ਚੱਲਿਆ ਕਿ ਗੁਰੂ ਪਿਤਾ ਵੀ ਮਿਲ ਜਾਂਦੇ ਨੇ ਅਤੇ ਕਿੱਦਾਂ ਮਿਲਦੇ ਨੇ, ਬਹੁਤ ਹੀ ਆਸਾਨੀ ਨਾਲ ਨਾਮ ਬੰਦਗੀ ਕਰਕੇ। ਕਿਤੇ ਜਾਣ ਦੀ ਜ਼ਰੂਰਤ ਨਹੀਂ, ਕਿਤੇ ਭਟਕਣ ਦੀ ਜ਼ਰੂਰਤ ਨਹੀਂ। ਗੁਰੂ ਪਿਤਾ ਤਾਂ ਸਾਡੇ ਇੱਥੇ ਦਸਮ ਦਵਾਰ ਦੇ ਵਿੱਚ ਬੈਠੇ ਨੇ, ਹਰ ਵੇਲੇ ਸਾਡੀਆਂ ਗੱਲਾਂ ਸੁਣ ਰਹੇ ਨੇ, ਬਸ ਆਪਾਂ ਹੀ ਨਹੀਂ ਉਹਨਾਂ ਨੂੰ ਸੁਣ ਰਹੇ। ਸੋ ਕਹਿੰਦੇ ਨੇ, ਕਹਿੰਦੇ ਤੈਨੂੰ ਰੱਬ ਚਾਹੀਦਾ? ਹਾਂਜੀ, ਬਸ ਰੱਬ ਹੀ ਚਾਹੀਦਾ, ਹੋਰ ਤਾਂ ਕੁਛ ਨਹੀਂ ਚਾਹੀਦਾ, ਕਿਉਂਕਿ ਇਹ ਜੋ ਦੁਨੀਆ ਦੇ ਵਿੱਚ ਚੀਜ਼ਾਂ ਨੇ ਇਹ ਤਾਂ ਬਸ ਇੱਕ ਕੂੜ ਦਾ ਹੀ ਪਸਾਰਾ ਹੈ। ਇਹਨਾਂ ਦੇ ਪਿੱਛੇ ਭੱਜ ਭੱਜ ਕੇ ਕਿੰਨਾ ਕੁ ਭੱਜ ਲਾਂਗੇ।
ਹੱਦ ਤਾਂ ਹੁੰਦੀ ਹੀ ਹੈ ਨਾ ਹਰ ਇੱਕ ਚੀਜ਼। ਇਹ ਤਾਂ ਐਂਡ ਦੇ ਵਿੱਚ ਆਪਣੇ ਨਾਲ ਕੀ ਜਾਊਗਾ? ਕੁਛ ਵੀ ਤਾਂ ਨਹੀਂ ਜਾਏਗਾ। ਗੱਡੀਆਂ, ਕਾਰਾਂ, ਦੌਲਤਾਂ, ਸ਼ੋਹਰਤਾਂ, ਬੱਚੇ, ਮਾਂ ਬਾਪ, ਕੁਛ ਵੀ ਨਹੀਂ ਜਾਂਦਾ। ਨਾਲ ਕੀ ਜਾਊਗਾ? ਉਸ ਪਰਮਾਤਮਾ ਦਾ ਨਾਮ ਹੀ ਨਾਲ ਜਾਣਾ ਵਾਹਿਗੁਰੂ ਜੀ। ਅਤੇ ਨਾਮ ਨੇ ਹੀ ਹਰ ਜਗ੍ਹਾ 'ਤੇ ਸਹਾਈ ਹੋਣਾ ਹੈ, ਹਰ ਜਗ੍ਹਾ 'ਤੇ ਸਹਾਈ ਹੋਣਾ ਹੈ। ਕਿਉਂਕਿ ਤੁਸੀਂ ਕਿਤੇ ਇਕੱਲੇ ਵੀ ਜਾਂਦੇ ਹੋ, ਕਿਤੇ ਇਕੱਲੇ ਹੁੰਦੇ ਹੋ, ਕਿਤੇ ਦੁਖੀ ਜਾਂ ਕਿਤੇ ਵੀ ਹੁੰਦੇ ਹੋ ਗਮੀ ਖੁਸ਼ੀ ਦੇ ਵਿੱਚ, ਤੇ ਪਰਮਾਤਮਾ ਦਾ ਨਾਮ ਹੀ ਸਾਥ ਦਿੰਦਾ ਹੈ। ਬਸ ਨਾਮ ਧਿਆਓ, ਵਾਹਿਗੁਰੂ ਵਾਹਿਗੁਰੂ ਗੁਰੂ ਮੰਤਰ ਦੜਾਓ, ਤਾਂ ਕਿ ਵਾਹਿਗੁਰੂ ਜੀ ਆਪ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਅਤੇ ਸਭ ਨੂੰ ਸੁਮੱਤ ਬਖਸ਼ਣ। ਅਤੇ ਇਹੀ ਬੇਨਤੀਆਂ ਕਰਨੀਆਂ ਸੀਗੀਆਂ। ਅਤੇ ਖਾਲਸੇ ਸਜੋ, ਅੰਮ੍ਰਿਤ ਛਕੋ ਅਤੇ ਜਿਨ੍ਹਾਂ ਨੇ ਛਕਿਆ ਹੈ ਉਹ ਚੰਗੀ ਤਰ੍ਹਾਂ ਨਿਭਾਓ ਵਾਹਿਗੁਰੂ ਜੀ। ਸੋ ਆਪਣੀ ਆਪਣੀ ਪਹਿਚਾਣ, ਉਸ ਗੁਰੂ ਪਿਤਾ ਦੀ ਪਹਿਚਾਣ ਨੂੰ ਆਪਾਂ ਸਾਂਭ ਕੇ ਰੱਖੀਏ, ਤਾਂ ਕਿ ਆਪਾਂ ਉਸ ਗੁਰੂ ਪਿਤਾ ਦੇ ਬੱਚੇ ਅਖਵਾਉਣ ਦੇ ਲਾਇਕ ਬਣ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।